ਲੁਧਿਆਣਾ ਦੇ ਹਲਕਾ ਦੱਖਣੀ ਤੋਂ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਵੱਲੋਂ ਅੱਜ ਦੁਪਹਿਰ ਨੂੰ ਢੋਲੇਵਾਲ ਚੌਂਕ ਤੋਂ ਪੰਜਾਬ ਦੀਆਂ ਝਾਂਕੀਆਂ ਕੱਢੀਆਂ ਗਈਆਂ। ਇਸ ਦੌਰਾਨ ਉਹਨਾਂ ਨੇ ਕੇਂਦਰ ਸਰਕਾਰ ਤੇ ਜੰਮ ਕੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੀਆਂ ਝਾਂਕੀਆਂ ਨੂੰ ਗਣਤੰਤਰ ਦਿਵਸ ਵਿੱਚ ਸਮਾਗਮ ਵਿੱਚ ਨਾ ਸ਼ਾਮਿਲ ਕਰਕੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਵਿਧਾਇਕ ਰਜਿੰਦਰਪਾਲ ਛੀਨਾ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਾਰੇ ਹੀ ਹਲਕਿਆਂ ਵਿੱਚ ਪੰਜਾਬ ਦੀ ਝਾਂਕੀਆਂ ਕੱਢੀਆਂ ਜਾ ਰਹੀਆਂ ਹਨ, ਜਿਸ ਦੇ ਤਹਿਤ ਅੱਜ ਉਹਨਾਂ ਦੇ ਹਲਕੇ ਵਿੱਚ ਵੀ ਝਾਂਕੀ ਕੱਢੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਪੰਜਾਬ ਦੀ ਝਾਂਕੀ ਨੂੰ ਰਾਜਪਥ ਤੇ ਹੋਣ ਵਾਲੇ ਗਣਤੰਤਰ ਦਿਵਸ ਦੇ ਸਮਾਗਮ ਵਿੱਚ ਸ਼ਾਮਿਲ ਨਹੀਂ ਹੋਣ ਦਿੱਤਾ, ਜੋ ਕਿ ਪੰਜਾਬ ਦੇ ਨਾਲ ਧੋਖਾ ਕੀਤਾ ਹੈ। ਲੁਧਿਆਣਾ ਤੋਂ ਸੁਨੀਲ ਖੰਨਾ ਦੀ ਰਿਪੋਰਟ, LUDHIANA EXPRESS TV।
Madam Rajinder Pal Kaur Chhina ਜਿੰਦਾਬਾਦ। ਉੱਚੀ ਬੋਲੋ ਥੋੜਾ। ਮੈਡਮ ਰਜਿੰਦਰਪਾਲ ਕੌਰ ਛੀਨਾ ਜਿੰਦਾਬਾਦ। ਛੀਨਾ ਮੈਡਮ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਰਜਿੰਦਰਪਾਲ ਕੌਰ ਛੀਨਾ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ।
ਹਲਕਿਆਂ ਦੇ ਵਿੱਚ ਝਾਂਕੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਮੋਦੀ ਜੀ ਦਾ ਪੰਜਾਬ ਪ੍ਰਤੀ ਵਿਤਕਰਾ ਵਾ, ਉਹ ਬਹੁਤ ਮਾੜਾ ਹੈ, ਕਿਉਂਕਿ ਉਹਨਾਂ ਨੇ 26 ਜਨਵਰੀ ਔਰ 15 ਅਗਸਤ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਝਾਕੀਆਂ, ਉਹਨਾਂ ਨੂੰ ਬਾਹਰ ਕਰ ਦਿੱਤਾ। ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਇਹ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਨੇ ਇਹ ਝਾਕੀਆਂ ਪੰਜਾਬ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਕੱਢਣ ਦਾ ਉਪਰਾਲਾ ਕੀਤਾ ਤੇ ਅੱਜ ਉਹ ਝਾਕੀਆਂ ਹਲਕਾ ਦੱਖਣੀ ਦੇ ਵਿੱਚ ਆ ਰਹੀਆਂ ਨੇ ਔਰ ਜਿਹੜੀਆਂ ਕਿ ਪੰਜਾਬ ਨੂੰ ਦਰਸਾ ਰਹੀਆਂ। ਉਹਦੇ ਵਿੱਚ ਝਾਕੀਆਂ ਦੇ ਵਿੱਚ ਮਾੜਾ ਕੀ ਹੈ ਕਿ ਚੰਗਾ ਕੀ ਹੈ? ਉਹ ਪਹਿਲੀ ਜਿਹੜੀ ਮਹਿਲਾ ਵੈਰੀਅਰ ਹੋਈ ਹੈ ਮਾਈ ਭਾਗੋ, ਉਹਨਾਂ ਦੀ ਝਾਕੀ ਹੈ ਤੇ ਉਹਦੇ ਵਿੱਚ ਸਾਡੇ ਜਿਹੜੇ ਸ਼ਹੀਦਾਂ ਨੇ ਖੂਨ ਆਪਣਾ ਬਹਾ ਕੇ ਆਜ਼ਾਦੀ ਦਵਾਈ ਆ, ਉਹਨਾਂ ਦੀਆਂ ਝਾਕੀਆਂ ਦਰਸਾਉਂਦੀਆਂ। ਜਲਿਆਂਵਾਲਾ ਬਾਗ ਹੈ ਔਰ ਨਾਲ ਹੀ ਨਾਲ ਪੰਜਾਬ ਦਾ ਵਿਰਸਾ, ਜਿਹਦੇ ਵਿੱਚ ਔਰ ਲੜਕੀ ਜਿਹੜੀ ਆ ਫੁਲਕਾਰੀ ਕੱਢਦੀ ਹੈ, ਗਿੱਧਾ, ਭੰਗੜਾ, ਔਰ ਇਹ ਇੱਕ ਸਾਡਾ ਪੰਜਾਬ ਦਾ ਜਿਹੜਾ ਕਲਚਰ ਆ ਬੜਾ ਰਿਚ ਹੈ। ਉਹ ਸਾਰੀ ਜਿਹੜੀ ਝਾਕੀਆਂ ਨੇ ਉਹ ਅੱਜ ਅਸੀਂ ਆਪਣੇ ਹਲਕਿਆਂ ਦੇ ਵਿੱਚ, ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਕੱਢਣ ਜਾ ਰਹੇ ਹਾਂ।
ਤੇ ਮੈਡਮ ਜੀ, ਕੀ ਜਾਗਰੂਕ ਕੀਤਾ ਜਾਊਗਾ ਲੋਕਾਂ ਨੂੰ, ਇਸ ਮੈਸੇਜ ਕੀ ਮਿਲੂਗਾ ਲੋਕਾਂ ਨੂੰ?
ਲੋਕਾਂ ਨੂੰ ਜਿਹੜਾ ਜਾਗਰੂਕਤਾ ਇਹ ਕੀਤਾ ਜਾ ਰਿਹਾ ਕਿ ਜਿਹੜੇ ਲੋਕ 26 ਜਨਵਰੀ ਤੱਕ ਉੱਥੇ ਤੱਕ ਲਾਲ ਕਿਲੇ ਤੱਕ ਨਹੀਂ ਪਹੁੰਚ ਸਕਦੇ, ਉਹ ਆਪਣੇ ਹਲਕਿਆਂ 'ਚ ਝਾਕੀਆਂ ਦੇਖ ਜਾਣਗੇ। ਦੂਜੀ ਗੱਲ ਹੈ ਜਿਹੜਾ ਵਿਤਕਰਾ ਸੈਂਟਰ ਦਾ ਪੰਜਾਬ ਦੇ ਨਾਲ, ਉਹਦੇ ਵਿੱਚ ਵੀ ਬਹੁਤ ਵੱਡਾ ਇਹ ਝਾਕੀਆਂ ਰੋਲ ਪੈਦਾ ਕਰਨਗੀਆਂ।
ਤੇ ਮੈਡਮ, ਕੱਲ ਬਿੱਟੂ ਐਮਪੀ ਵੱਲੋਂ ਇੱਕ ਰੈਲੀ ਦੇ ਵਿੱਚ ਜਦੋਂ ਗੋਗੀ ਜੀ ਕੱਢ ਰਹੇ ਸੀ, ਉਦੋਂ ਰੋਕਿਆ ਗਿਆ ਸੀ, ਉਹਨਾਂ ਨੇ ਲਲਕਾਰਿਆ ਵੀ ਬਾਹਰ ਨਿਕਲੋ ਗੋਗੀ ਜੀ, ਐਮਪੀ ਵੱਲੋਂ, ਤੁਹਾਡੇ ਆਮ ਪਾਰਟੀ ਦਾ ਹੀ ਹੈ ਐਮਐਲਏ।
ਦੇਖੋ, ਇਹ ਲਲਕਾਰ ਜਿਹੜਾ ਲਲਕਾਰਨਾ ਬਹੁਤ ਮਾੜਾ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾ ਮੈਂ ਕਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂਕਿ ਜਿਹੜੀ ਇਹ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਇਹ ਇੱਕ ਸਰਕਾਰੀ ਪ੍ਰੋਗਰਾਮ ਹੈ ਔਰ ਉਹਦੇ ਵਿੱਚ ਜਿਹੜੇ ਬਿੱਟੂ ਹੈ ਉਹ ਵੀ ਅੱਜ ਦੀ ਡੇਟ ਦੇ ਵਿੱਚ ਇਹਨਾਂ ਹਲਕਿਆਂ ਤੋਂ ਐਮਪੀ ਹੈਗੇ ਆ, ਤੇ ਜਿਹੜੀਆਂ ਉਹ ਗੱਲਾਂ ਕਰਦੇ ਆ ਜਾਂ ਜਿਹੜੇ ਉਹ 6 ਦੇ 6 ਐਮਐਲਏ ਸਾਹਿਬਾਨ ਨੂੰ ਕਮੈਂਟ ਕਰਦੇ ਆ ਹਰ ਰੋਜ਼, ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਕਿ ਸਾਡੇ ਨਾਲ ਇੱਕ ਫਰੂਟਫੁਲ ਜਿਹੜੀ ਹੈ ਡਿਬੇਟ ਰੱਖ ਲਓ, ਸਮਾਂ ਉਹਨਾਂ ਦਾ ਹੋਏਗਾ ਤੇ ਜਿੱਥੇ ਥਾਂ ਉਹਨਾਂ ਦਾ ਹੋਏਗਾ ਅਸੀਂ ਪਹੁੰਚਾਂਗੇ। ਤੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਆਪਣੇ ਹਲਕਿਆਂ ਦੇ ਲੋਕਾਂ ਨੂੰ ਕੀ ਦਿੱਤਾ ਤੇ ਅਸੀਂ 2 ਸਾਲਾਂ ਦੇ ਵਿੱਚ ਅਸੀਂ ਲੁਧਿਆਣੇ ਨੂੰ ਕੀ ਦਿੱਤਾ, ਅਸੀਂ ਉਹ ਚੰਗੇ ਕੰਮਾਂ ਤੇ ਡਿਬੇਟ ਕਰੀਏ, ਇਦਾਂ ਦਾ ਲਲਕਾਰ ਨਾ ਮਾਰੀਏ।
ਅੱਛਾ ਮੈਡਮ ਜੀ, ਇੱਕ ਨਾਮ ਵੀ ਨਵਾਂ ਦੇ ਦਿੱਤਾ ਉਹਨਾਂ ਨੇ ਗੋਗੀ ਜੀ ਨੂੰ, ਉਹਦਾ ਤੁਸੀਂ ਵਿਰੋਧ ਕਰੋਗੇ ਵਿਧਾਇਕਾਂ ਵੱਲੋਂ ਸਾਰੇ? ਉਹਨਾਂ ਨੂੰ ਸ਼ੁਗਨੀ ਦਾ ਨਾਮ ਦੇ ਦਿੱਤਾ ਜੀ।
ਪਹਿਲਾਂ ਤਾਂ ਇੱਕ ਐਮਪੀ ਦੇ ਜਿਹੜਾ 9 ਹਲਕਿਆਂ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਦੇ ਜਿਹੜੇ ਮੂੰਹੋਂ ਇਹ ਸ਼ਬਦ ਆ ਇਹ ਸ਼ੋਭਾ ਨਹੀਂ ਦਿੰਦੇ। ਤੇ ਬਾਕੀ ਉਹ ਕਹਿੰਦੇ ਆ ਵੀ ਅਸੀਂ ਬਹੁਤ ਪੁਰਾਣੇ ਪੋਲੀਟੀਸ਼ਨ ਆ, ਜਿਹੜਾ ਉਹਨਾਂ ਦਾ ਨਾਮ ਮਿਲਿਆ ਉਹ ਉਹਨਾਂ ਨੂੰ ਉਹਨਾਂ ਦੇ ਦਾਦਾ ਜੀ ਦਾ ਨਾਮ ਮਿਲਿਆ, ਤੇ ਮਾਣ ਉਹਨੂੰ ਹੋਣਾ ਚਾਹੀਦਾ ਜਿਹਨੇ ਇਹ ਨਾਮ ਨਾਲ ਆਪ ਕਮਾਇਆ।
ਸਾਡੇ ਹਲਕੇ ਦੇ ਵਿੱਚ ਵਾਰਡ ਨੰਬਰ 31 ਦੇ ਵਿੱਚ ਮੈਡਮ ਰਜਿੰਦਰਪਾਲ ਕੌਰ ਛੀਨਾ ਦੀ ਅਗਵਾਈ ਦੇ ਵਿੱਚ ਜੋ ਇਹ ਝਾਕੀਆਂ ਦਾ ਪ੍ਰੋਗਰਾਮ ਰੱਖਿਆ ਵਾ, ਬਹੁਤ ਹੀ ਸ਼ਲਾਘਾਯੋਗ ਕਦਮ ਇਹ ਮੈਡਮ ਵੱਲੋਂ ਚੱਕਿਆ ਗਿਆ ਔਰ ਲੋਕਾਂ ਦੇ ਵਿੱਚ ਇੰਨਾ ਅੱਜ ਉਤਸ਼ਾਹ ਹੈ ਕਿ ਜਿਹਦਾ ਅਸੀਂ ਕੋਈ ਇਹਨਾਂ ਨੂੰ ਪੂਰੇ ਉਤਸ਼ਾਹ ਦੇ ਨਾਲ ਇਹ ਝਾਕੀਆਂ ਲਈ ਲੋਕਾਂ ਨੂੰ ਬੁਲਾ ਕੇ ਝਾਕੀਆਂ ਦਾ ਵੱਧ ਤੋਂ ਵੱਧ ਲਾਹਾ ਦੇਖਣ ਦੀ ਲੋਕਾਂ ਨੂੰ ਪ੍ਰਫੁੱਲਤ ਕਰ ਰਹੇ ਹਾਂ।
ਤੇ ਹੁਣ ਕਿਹੜੇ ਰੂਟ ਤੇ ਨਿਕਲੇ ਹੋ ਤੁਸੀਂ? ਇਹ ਝਾਂਕੀ ਕਿਹੜੇ ਰੂਟ ਤੋਂ ਨਿਕਲ ਰਹੀ ਹੈ?
ਹੁਣ ਅਸੀਂ ਮਤਲਬ ਇਹ ਜਿਹੜੀ ਝਾਕੀ ਆ ਹਲਕਾ ਸਾਊਥ ਦੇ ਇੱਥੋਂ ਸ਼ੁਰੂ ਹੋ ਕੇ ਇਹ ਸਾਰੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹੁੰਦੀ ਹੋਈ, ਜੀ ਅੱਜ ਪੰਜਾਬ ਦੇ ਕਈ ਕਈ ਲੁਧਿਆਣੇ ਦੇ ਕਈ ਸ਼ਹਿਰਾਂ ਦੇ ਵਿੱਚ ਹੁੰਦੀ ਹੋਈ, ਲੋਕਾਂ ਦੇ ਵਿੱਚ ਇਹ ਦੇਖਣ ਦੇ ਵਿੱਚ ਝਾਕੀ ਦਾ ਬਹੁਤ ਹੀ ਉਤਸ਼ਾਹ ਲੋਕਾਂ ਨੂੰ ਹੈ ਔਰ ਬਹੁਤ ਹੀ ਲੋਕਾਂ ਦੇ ਵਿੱਚ ਉਤਸ਼ਾਹ ਦੇ ਨਾਲ ਇੱਥੇ ਬਹੁਤ ਭਾਰੀ ਇਕੱਠ ਹੋਇਆ ਹੈ। ਮੈਡਮ ਰਜਿੰਦਰਪਾਲ ਕੌਰ ਛੀਨਾ ਦੀ ਅਗਵਾਈ ਦੇ ਵਿੱਚ ਜੋ ਸਾਡੇ ਸ਼ਹਿਰ ਦੇ ਔਰ ਜੋ ਉਹਨਾਂ ਨੇ ਵਧੀਆ ਕੰਮ ਕਰਾਇਆ, ਲੋਕੀ ਉਹਨਾਂ ਨੂੰ ਬਹੁਤ ਹੀ ਮਤਲਬ ਪੂਰਾ ਉਹਨਾਂ ਨੂੰ ਪੂਰਾ ਉਤਸ਼ਾਹ ਨਾਲ ਦੇਖਣ ਲਈ ਆਏ ਨੇ।
ਮੈਂ ਨਾ ਬਾਈ।
ਮੈਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਸਾਡੀ ਛੋਟੀ ਜਿਹੀ ਅਪੀਲ ਦੇ ਉੱਤੇ ਸਾਡੇ ਨਾਲ ਜੁੜ ਕੇ ਮੈਡਮ ਰਜਿੰਦਰਪਾਲ ਕੌਰ ਛੀਨਾ ਦੀ ਅਗਵਾਈ ਦੇ ਵਿੱਚ ਇਹ ਕੰਮਾਂ ਨੂੰ ਦੇਖਣ ਲਈ ਸਾਡਾ ਸਾਥ ਦਿੰਦੇ ਆ। ਬਹੁਤ ਬਹੁਤ ਧੰਨਵਾਦ। ਡਾਕਟਰ ਮਨਜੀਤ ਵਿਸ਼ਵਕਰਮਾ।